MLA ਸਾਹਿਬ, ਜਿਹੜਾ ਅੱਜ ਤੁਸੀਂ ਉਦਘਾਟਨ ਕੀਤਾ, ਇਹ ਕਿਹੜੀਆਂ ਕਿਹੜੀਆਂ ਸੜਕਾਂ ਦਾ ਕੀਤਾ ਤੇ ਕਿਹੜੇ ਕਿਹੜੇ ਰੋਡ ਦਾ ਕੀਤਾ ਤੇ ਕਿੰਨੇ ਕਰੋੜ ਦਾ ਜਿਹੜਾ ਪ੍ਰੋਜੈਕਟ ਆ ਸਾਰਾ?
ਇਹ ਸਾਢੇ ਤਿੰਨ ਕਰੋੜ ਦਾ ਪ੍ਰੋਜੈਕਟ ਆ ਜੀ। ਅਸੀਂ ਉਹ ਥਾਣੇ ਤੋਂ ਲੈ ਕੇ ਮੁਕਤਸਰ ਰੋਡ, ਜਿੱਥੋਂ ਤੱਕ ਹੱਦ ਆ ਫਾਟਕਾਂ ਤੋਂ ਗਾਂਹ ਜੈਤੋ ਨਗਰ ਕੌਂਸਲ ਦੀ, ਉੱਥੋਂ ਤੱਕ ਜਿਹੜਾ ਇਹ ਰੋਡ ਦੀ ਜਿਹੜੀ ਸ਼ੁਰੂਆਤ ਕੀਤੀ ਹੈ। ਤੇ ਇਹ ਸੌ ਐਮ ਐਮ ਦੀ ਟਾਇਲ ਜਿਹੜੀ ਕਿ ਨਾ ਟੁੱਟਣ ਵਾਲੀ ਹੈ ਘੱਟੋ ਘੱਟ ਪੱਚੀ ਤੀਹ ਸਾਲ, ਸੋ ਉਹਦੇ ਨਾਲ ਬਣਾਇਆ ਜਾਊਗਾ। ਨਾਲ ਹੀ ਫਾਟਕ ਤੋਂ ਫਾਟਕ ਜਿਹੜਾ ਰੇਲਵੇ ਰੋਡ ਹੈ, ਜਿਹੜਾ ਬਹੁਤ ਹਾਂਜੀ ਹਾਂਜੀ ਜਿਹੜਾ ਬਹੁਤ ਸਮੇਂ ਦੀ ਜਿਹੜੀ ਮੰਗ ਆ, ਜਦੋਂ ਆ ਰੇਲਵੇ ਦੇ ਜਮਾਂ ਸਾਹਮਣੇ ਸਾਹਮਣੇ ਤੁਸੀਂ ਵੇਖਦੇ ਹੀ ਹੋਵੋਗੇ ਵੀ ਹਮੇਸ਼ਾ ਹੀ ਉੱਥੇ ਟੁੱਟ ਭੱਜ ਰਹਿੰਦੀ ਆ, ਨਾਲ ਹੀ ਉਹ, ਸੋ ਉਹਦਾ ਜਿਹੜਾ ਅਸੀਂ ਅੱਜ ਕੰਮ ਸ਼ੁਰੂ ਕਰਾਇਆ ਤੇ ਬਹੁਤ ਜਲਦੀ ਇਹ ਕੰਪਲੀਟ ਹੋ ਕੇ ਦਿਖਣ ਲੱਗ ਜਾਊਗਾ।
ਬਸ਼ਰੰਦੀ, ਜਿਹੜਾ ਇਧਰੋਂ ਬੱਸ ਅੱਡੇ ਤੋਂ ਲੈ ਕੇ ਬਾਜਾ ਚੌਂਕ ਹੈ, ਉਹਦਾ ਵੀ ਕੁਝ ਹੈਗਾ ਵਿੱਚ ਦੇ?
ਬੱਸ ਅੱਡੇ ਤੋਂ ਲੈ ਕੇ ਬਾਜਾ ਚੌਂਕ ਦਾ ਜਿਹੜਾ ਬਹੁਤ ਜਲਦੀ ਅਸੀਂ ਟੈਂਡਰ ਲਵਾ ਕੇ ਸ਼ੁਰੂ ਕਰਾ ਰਹੇ ਹਾਂ, ਉਹਦੇ ਵੀ ਮੈਂ ਤਕਰੀਬਨ ਪੈਸੇ ਜਿਹੜੇ ਲੈ ਆਉਣੇ ਆ ਇੱਕ ਤੋਂ।
ਇਹ ਕਿੰਨਾ ਸਮਾਂ ਲੱਗੂਗਾ ਇਹਨੂੰ ਤਿਆਰ ਹੋਣ ਤੇ?
ਇਹਨੂੰ ਘੱਟੋ ਘੱਟ ਜੀ ਘੱਟ ਤੋਂ ਘੱਟ ਤਿੰਨ ਮਹੀਨੇ ਆ, ਵੱਧ ਤੋਂ ਵੱਧ ਛੇ ਮਹੀਨੇ ਦੇ ਵਿੱਚ।
ਮੈਂ ਤਾਂ ਕਹਿੰਦਾ ਵੱਧ ਲੈ ਲਓ, ਤੁਹਾਡੇ ਠੇਕੇਦਾਰੀ ਇਹੋ ਜਿਹੇ ਆ। ਪਿਛਲੀ ਵਾਰ ਸੜਕ ਬਾਜਾ ਉਹ ਬਣਾਈ ਸੀ ਆਪਾਂ ਚੰਦ ਪਾਣ ਵਾਲੀ, ਉਦੋਂ ਸਮਾਂ ਆਪਾਂ ਘੱਟ ਲੈ ਲਿਆ ਤੇ ਬਣੀ ਨਹੀਂ।
ਸਮਾਂ
ਲੋਕ ਤੁਹਾਨੂੰ ਸਵਾਲ ਕਰਦੇ ਆ, ਸਵਾਲ ਅਸੀਂ ਫਿਰ ਕਹਿੰਦੇ ਸਵਾਲ ਕਰਦੇ
ਐਤਕੀ ਉਹ ਐਤਕੀ ਜਿਹੜੀ ਸੜਕ ਬਣਨੀ ਹੈ ਨਾ, ਉਹ ਤਾਂ ਹੀ ਅਸੀਂ ਪਹਿਲਾਂ ਵੀ ਇਹੀ ਸੋਚਿਆ ਸੀਗਾ ਵੀ ਜੇ ਇਹਦੇ ਤੇ ਪ੍ਰੀਮੈਕਸ ਵਾਲੀ ਸੜਕ ਬਣਾਈ, ਹੋ ਸਕਦਾ ਉਹ ਫਿਰ ਟੁੱਟ ਜੇ। ਹੁਣ ਜਿਹੜੀ ਸੜਕ ਬਣਨੀ ਆ ਸੌ ਐਮ ਐਮ ਦੀ ਟਾਇਲ ਆ, ਜੇ ਉਹ ਟੁੱਟਦੀ ਤਾਂ ਹੈ ਨਹੀਂ ਕਿਸੇ ਵੀ ਤਰੀਕੇ, ਜੇ ਕਿਤੋਂ ਮਾੜੀ ਮੋਟੀ ਨੀਵੀਂ ਪੁੱਚੀ ਹੋਊਗੀ ਤਾਂ ਚੱਕ ਕੇ ਦੁਬਾਰਾ ਰੱਖੀ ਜਾਊ ਜਿੰਨਾ ਟੋਟਾ ਹੋਊਗਾ। ਸੋ ਇਸ ਕਰਕੇ ਹੀ ਅਸੀਂ ਸੌ ਐਮ ਐਮ ਦੀ ਟਾਇਲ ਲਵਾਉਣ ਲੱਗੇ ਆ, ਜਿਹੜੀ ਤੁਸੀਂ ਵੇਖੋਗੇ ਇੱਧਰਲੇ ਕੋਨੇ ਤੋਂ ਇੱਧਰਲੇ ਕੋਨੇ ਤੱਕ, ਹਾਂ ਬਿਲਕੁਲ ਵੇਖੋਗੇ ਇੱਧਰ ਤੋਂ ਕੋਨੇ ਤੋਂ ਲੈ ਕੇ ਉੱਧਰਲੇ ਕੋਨੇ ਤੱਕ ਪੂਰਾ ਚਮਕ ਜੂਗੀ ਸੜਕ।
ਵੀ ਡੋਰ ਡੋਰ ਤੋਂ ਡੋਰ।
ਬਹੁਤ
ਨਹੀਂ, ਸਮੇਂ ਦੀ ਗੱਲ ਕਰੀ ਸੀ, ਤੁਸੀਂ ਕਹਿੰਦੇ ਵੀ ਚਾਰ ਪੰਜ ਮਹੀਨੇ ਦੇ ਵਿੱਚ ਜਾਣੀ ਕਿ ਇਹ ਸਾਰਾ ਰੋਡ ਕੰਪਲੀਟ ਹੋ ਜਾਊਗਾ ਜੀ ਸਾਰਾ?
ਕਰ ਦੇਣਗੇ। ਬਿਲਕੁਲ ਬਿਲਕੁਲ ਬਿਲਕੁਲ।